Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਗੁਰਦਾਸਪੁਰ ਦੇ ਕਸਬਾ ਦੀਨਾ ਨਗਰ ਵਿਖੇ ਚੋਰਾਂ ਦੇ ਹੌਸਲੇ ਪੂਰੇ ਬੁਲੰਦ ਹਨ ਅਤੇ ਚੋਰ ਨਿਤ ਨਵੀਆਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ। ਅੱਜ ਤੜਕਸਾਰ ਤਾਰਾਗੜੀ ਮੋੜ ਪੁਲਿਸ ਨਾਕੇ ਤੋਂ ਮਹਿਜ ਇੱਕ ਸੌ ਮੀਟਰ ਦੀ ਦੂਰੀ ਤੇ ਬੇਖੌਫ ਚੋਰਾਂ ਨੇ ਇੱਕ ਦੁਕਾਨ ਦੇ ਸ਼ਟਰ ਦੀਆਂ ਕੁੰਡੀਆਂ ਤੋੜ ਕੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਸੈਰ ਕਰਨ ਵਾਲੇ ਲੋਕਾਂ ਦੇ ਆਉਣ ਤੇ ਬਿਨਾਂ ਚੋਰੀ ਕੀਤੇ ਹੀ ਉੱਥੋਂ ਭੱਜ ਗਏ। ਜੈ ਮਾਂ ਸੋਲਰ ਸਿਸਟਮ ਦੇ ਦਫ਼ਤਰ ਦੇ ਮਾਲਕ ਰਾਕੇਸ਼ ਸੈਣੀ ਨੇ ਦੱਸਿਆ ਕਿ ਉਹਨਾਂ ਨੂੰ ਸਵੇਰੇ ਕਿਸੇ ਨੇ ਫੋਨ ਕਰਕੇ ਕਿ ਉਹਨਾਂ ਦੇ ਆਫਿਸ ਦੇ ਤਾਲੇ ਟੁੱਟੇ ਹੋਏ ਹਨ। ਜਦੋਂ ਉਹ ਦੁਕਾਨ ਤੇ ਆਏ ਤਾਂ ਦੇਖਿਆ ਕਿ ਚੋਰਾਂ ਵੱਲੋਂ ਤਾਲੇ ਨਹੀਂ ਤੋੜੇ ਗਏ, ਪਰ ਜਿਨ੍ਹਾਂ ਕੁੰਡੀਆਂ ਨਾਲ ਤਾਲੇ ਲਗਾਏ ਜਾਂਦੇ ਹਨ ਉਹ ਕੁੰਡੀਆਂ ਹੀ ਤੋੜ ਦਿੱਤੀਆਂ ਗਈਆਂ ਹਨ। ਉਹਨਾਂ ਦੱਸਿਆ ਕਿ ਦੁਕਾਨ ਵਿੱਚ ਪਏ ਇਨਵਰਟਰ ਦਾ ਬੈਟਰਾ ਸ਼ਟਰ ਦੇ ਨੇੜੇ ਹੀ ਪਿਆ ਸੀ, ਜਿਸ ਤੋਂ ਜ਼ਾਹਿਰ ਹੁੰਦਾ ਹੈ ਕਿ ਚੋਰਾਂ ਨੇ ਇਨਵਰਟਰ ਦੇ ਬੈਟਰੇ ਆਦਿ ਚੋਰੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਸ਼ਾਇਦ ਲੋਕਾਂ ਦੇ ਆਉਣ ਤੇ ਇਸ ਵਿੱਚ ਕਾਮਯਾਬ ਨਹੀਂ ਹੋ ਪਾਏ। ਉਹਨਾਂ ਮੰਗ ਕੀਤੀ ਕਿ ਸ਼ਹਿਰ ਵਿੱਚ ਦਿਨੋ ਦਿਨ ਵੱਧ ਰਹੀਆਂ ਚੋਰੀਆਂ ਨੂੰ ਠੱਲ ਪਾਉਣ ਲਈ ਪੁਲਿਸ ਦੀ ਗਸ਼ਤ ਰਾਤ ਵੇਲੇ ਵਧਾਈ ਜਾਵੇ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਜੈ ਮਾਂ ਸੋਲਰ ਸਿਸਟਮ ਨਾਮ ਤੋਂ ਸੋਲਰ ਦਾ ਕੰਮ ਹੈਗਾ। ਸਵੇਰੇ ਮੈਨੂੰ ਪੰਜ ਵੱਜ ਕੇ ਛਪੰਜਾ ਮਿੰਟ ਤੇ ਮੇਰੇ ਸਾਹਮਣੇ ਅਸ਼ਵਨੀ ਕੁਮਾਰ ਜੀ, ਮੇਰੇ ਦੋਸਤ ਹੀ ਨਾ, ਆਰੇ ਆਰੇ ਦੇ ਮਾਲਕ ਨੇ, ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਤੁਹਾਡੇ ਦੁਕਾਨ ਦੇ ਸ਼ਟਰ ਚੁਕੋਏ ਹੋਏ ਨੇ। ਤੇ ਮੈਂ ਇਸ ਗੱਲ ਨੂੰ ਸੁਣਦੇ ਨਾਲ ਹੀ ਪੰਦਰਾਂ ਵੀਹ ਮਿੰਟ 'ਚ ਮੈਂ ਦੀਨਾਨਗਰ ਆ ਗਿਆ। ਜਦੋਂ ਮੈਂ ਦੇਖਿਆ ਕਿ ਵਾਕਈ ਸ਼ਟਰ ਚੁਕੋਏ ਹੋਏ ਸੀ ਤੇ ਚੋਰਾਂ ਨੇ ਕੀ ਕੀਤਾ ਹੋਇਆ ਸੀ, ਤਾਲੇ ਨਾਲ ਹੀ ਲੱਗੇ ਹੋਏ ਸੀ, ਉਹਦੇ ਕੁੰਡੇ ਨੂੰ ਤੋੜ ਕੇ ਤੇ ਸ਼ਟਰ ਖੋਲ੍ਹਿਆ ਹੋਇਆ ਸੀ। ਤੇ ਮੇਰੇ ਅੰਦਰ ਸਮਾਨ ਕੋਈ ਜ਼ਿਆਦਾ ਨਹੀਂ ਪਿਆ ਹੁੰਦਾ, ਮੈਂ ਬੈਟਰੀਆਂ ਪਈਆਂ ਸੀ, ਬਾਕੀ ਹੋਰ ਸਮਾਨ ਸੀ। ਉਹਨਾਂ ਬੈਟਰੀ ਕ- ਬ- ਬਾਹਰ ਖਿੱਚ ਕੇ ਲਿਜਾਣ ਦੀ ਕੋਸ਼ਿਸ਼ ਕੀਤੀ ਤੇ ਜਦੋਂ ਬਾਹਰ ਆਰੇ ਵਾਲੇ ਨੂੰ ਪਤਾ ਲੱਗਾ ਕਿ ਇੱਥੇ ਕੋਈ ਖੜਕਾ ਦੜਕਾ ਹੋ ਰਿਹਾ, ਤੇ ਉਹ ਚੋਰ ਨੂੰ ਪਤਾ ਲੱਗ ਗਿਆ ਕਿ ਮੇਰੇ ਬਾਰੇ ਪਤਾ ਲੱਗ ਗਿਆ, ਤੇ ਉਹ ਨੱਠ ਗਿਆ ਉੱਥੋਂ। ਠੀਕ ਹੈ, ਮਤਲਬ ਕਿ ਮੇਰੇ ਨੁਕਸਾਨ ਨਹੀਂ ਹੋਇਆ ਕੋਈ ਵੀ, ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਸਮਾਨ ਨਹੀਂ ਕੋਈ ਚੁੱਕਿਆ ਗਿਆ। ਬਟ ਇਹ ਸਾਡੇ ਪੁਲਿਸ ਪ੍ਰਸ਼ਾਸਨ ਵਾਸਤੇ ਜਾਂ ਲਾਗੇ ਹੋਰ ਸਾਰਿਆਂ ਵਾਸਤੇ ਬਹੁਤ ਮਾੜੀ ਗੱਲ ਹੈਗੀ ਹੈ ਕਿ ਅਗਰ ਅਸੀਂ ਸੁਰੱਖਿਅਤ ਨਹੀਂ ਹੈਗੇ, ਸਾਡੀ ਦੁਕਾਨਾਂ ਸੁਰੱਖਿਅਤ ਨਹੀਂ ਹੈਗੀਆਂ, ਤੇ ਆਮ ਪਬਲਿਕ ਦਾ ਕੀ ਬਣੂਗਾ? ਸੂਚਿਤ ਕੀਤਾ ਜੀ, ਪੁਲਿਸ ਆਈ ਸੀ ਮੌਕੇ ਤੇ, ਤੇ ਉਹਨਾਂ ਨੇ ਮੈਨੂੰ ਕਿਹਾ ਤੁਸੀਂ ਐਫ ਆਈ ਆਰ ਦਰਜ ਕਰਾਓ। ਠੀਕ ਹੈ ਜੀ, ਤੇ ਮੈਂ ਉਹਨਾਂ ਨੂੰ ਕਿਹਾ ਚਲੋ ਅਸੀਂ ਐਫ ਆਈ ਆਰ, ਮੇਰਾ ਨੁਕਸਾਨ ਤੇ ਕੋਈ ਨਹੀਂ ਹੋਇਆ, ਪਰ ਫਿਰ ਵੀ ਅਗਰ ਤੁਸੀਂ ਚਾਹੁੰਦੇ ਤਾਂ ਅਸੀਂ ਐਫ ਆਈ ਆਰ ਦਰਜ ਕਰਾ ਸਕਦੇ ਹਾਂ। ਅਸੀਂ ਇਹੀ ਚਾਹੁੰਦੇ ਹਾਂ ਕਿ ਜਿਹੜੀ ਪੁਲਿਸ ਨੂੰ ਆਪਣੀ ਪ੍ਰਸ਼ਾਸਨ ਵਿੱਚ ਚਾਹੀਦਾ ਕਿ ਆਪਣੇ ਜਿਹੜੇ ਪੁਲਿਸ ਪੈਟਰੋਲਿੰਗ ਪਾਰਟੀ ਹੈਗੀ ਹੈ, ਉਹਨਾਂ ਨੂੰ ਰਾਤ ਦੇ ਸਮੇਂ ਵਿੱਚ ਆਪਣੇ ਸ਼ਹਿਰ ਦੀ ਨਾਕਾਬੰਦੀ ਕਰਕੇ ਦੇਖਣਾ ਚਾਹੀਦਾ ਕਿ ਕੌਣ ਆ ਰਿਹਾ, ਕੌਣ ਜਾ ਰਿਹਾ। ਠੀਕ ਹੈ ਜੀ, ਤੇ ਉਹਦੇ ਵਾਸਤੇ ਕਿ ਆਮ ਸ਼ਹਿਰ ਵਿੱਚ ਆਲਰੇਡੀ ਬਹੁਤ ਵਾਰਦਾਤਾਂ ਹੋ ਰਹੀਆਂ ਨੇ।